ਹੋਲੀ ਦੇ ਤਿਉਹਾਰ ਮੌਕੇ ਸ਼੍ਰੀ ਰਾਧਾ ਗੋਵਿੰਦ ਵ੍ਰਿੰਦਾਵਨ ਲੰਗਰ ਕਮੇਟੀ ਜਗਰਾਓਂ ਦੇ ਵੱਲੋਂ 11ਵੇਂ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜਗਰਾਓਂ ਤੋਂ 150 ਯਾਤਰੀਆਂ ਨੂੰ ਵੀ ਰਾਧਾ ਕ੍ਰਿਸ਼ਨ ਜੀ ਦੇ ਦਰਸ਼ਨ ਕਰਵਾਉਣ ਦੇ ਲਈ ਤਿੰਨ ਬੱਸਾਂ ਵੀ ਵ੍ਰਿੰਦਾਵਨ ਵਿਖੇ ਲਿਜਾਈਆਂ ਗਈਆਂ। ਇਸ ਮੌਕੇ ਸ਼੍ਰੀ ਰਾਧਾ ਗੋਵਿੰਦ ਵ੍ਰਿੰਦਾਵਨ ਲੰਗਰ ਕਮੇਟੀ ਦੇ ਮੁੱਖ ਮੈਂਬਰ ਧਰਮਵੀਰ ਗੋਇਲ ਨੇ ਜਿੱਥੇ ਸਾਰੇ ਸ਼ਰਧਾਲੂਆਂ ਦਾ ਵ੍ਰਿੰਦਾਵਨ ਆਉਣ ਤੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦੱਸਿਆ ਕਿ ਉਹਨਾਂ ਦੀ ਸੰਸਥਾ ਦੇ ਵੱਲੋਂ ਇਹ 11ਵਾਂ ਲੰਗਰ ਦਾ ਆਯੋਜਨ ਹੈ ਤੇ ਹਰ ਸਾਲ ਜਗਰਾਓਂ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਲੰਗਰ ਦਾ ਆਯੋਜਨ 5 ਦਿਨਾਂ ਲਈ ਕੀਤਾ ਜਾਂਦਾ ਹੈ ਤੇ ਅੱਗੇ ਵੀ ਇਹ ਆਯੋਜਨ ਇਸੇ ਤਰ੍ਹਾਂ ਜਾਰੀ ਰਹੇਗਾ।
ਤੇ ਜੈ ਸ਼੍ਰੀ ਰਾਧੇ। ਸਾਡੀ ਜਿਹੜੀ ਸੰਸਥਾ ਹੈ ਸ਼੍ਰੀ ਰਾਧਾ ਗੋਬਿੰਦ ਵ੍ਰਿੰਦਾਵਨ ਲੰਗਰ ਕਮੇਟੀ ਵੱਲੋਂ ਜੇ ਵਿਸ਼ਾਲ ਭੰਡਾਰਾ 5 ਦਿਨ ਲਈ ਲਗਾਇਆ ਜਾ ਰਿਹਾ ਹੈ। ਅਸੀਂ ਤਕਰੀਬਨ 150 ਮੈਂਬਰ ਆਏ ਹਾਂ। ਪਹਿਲਾਂ ਤਾਂ ਮੈਂ 150 ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇਹ ਕਿਹੜਾ ਸਾਡਾ ਭੰਡਾਰਾ ਵਾ, ਲਗਾਤਾਰ 5 ਦਿਨ ਚੱਲਣਾ, 18 ਘੰਟੇ ਰੋਜ਼ ਚੱਲਦਾ ਹੈ, ਸਵੇਰ 6 ਵਜੇ ਸੇ ਲੇਕਰ ਰਾਤ ਨੂੰ 12 ਵਜੇ ਤਾਈਂ। ਹਰ ਆਈਟਮ 2-2 ਘੰਟੇ ਬਾਅਦ ਚੇਂਜ ਹੁੰਦੀ ਰਹਿੰਦੀ ਹੈ ਕਿ ਚਾਹ ਪਕੌੜਾ ਨੇ, ਫਿਰ ਗੋਭੀ ਵਾਲਾ ਪਕੌੜਾ ਚੱਲ ਪਿਆ, ਕੜ੍ਹੀ ਚਾਵਲ ਚੱਲ ਪਿਆ, ਖੀਰ ਚੱਲ ਪਈ, ਪ੍ਰਸ਼ਾਦ ਚੱਲ ਪਿਆ, ਦੁਪਹਿਰ ਦਾ ਭੋਜਨ, ਰਾਤ ਦਾ ਭੋਜਨ, ਰਾਤ ਨੂੰ ਦੁੱਧ। ਨਾਲ ਹੀ ਸਾਡਾ ਸਾਹਮਣੇ ਪਾਣੀ ਲੱਗਿਆ ਹੋਇਆ ਸਾਡੀ ਸੰਸਥਾ ਦੇ ਵੱਲੋਂ, ਜਿਹਦੀ ਸੇਵਾ ਹੈ ਸ੍ਰੀ ਕੁਲਵਿੰਦਰ ਸਿੰਘ ਜੀ ਨਿਭਾ ਰਹੇ ਨੇ। ਨਾਲ ਹੀ ਸਾਡਾ ਮੈਡੀਕਲ ਕੈਂਪ ਚੱਲਦਾ ਪਿਆ। ਸਾਡਾ ਹਰ ਸੇਵਾਦਾਰ ਬੜੀ ਦਿਲ ਦੇ ਨਾਲ ਲੱਗਿਆ ਹੋਇਆ। ਸਾਡੇ ਦੇ ਮੁੱਖ ਸੇਵਾਦਾਰ ਸ੍ਰੀ ਰਜੀਵ ਗੁਪਤਾ LIC ਵਾਲੇ ਨੇ। ਅਸੀਂ ਉਹਨਾਂ ਦੇ ਥੱਲੇ ਹੀ ਇਹ ਜਿੰਨਾ ਭੰਡਾਰਾ ਹੈ ਲਾਉਣੇ ਆ। ਅਸੀਂ ਤਾਂ ਛੋਟੇ ਛੋਟੇ ਇੱਕ ਸੇਵਾਦਾਰ ਹਾਂ। ਪਰਮਾਤਮਾ ਇਸ ਤਰ੍ਹਾਂ ਹੀ ਇਹ ਸੇਵਾ ਨਿਭਾਈ ਚੱਲੇ। ਮੈਂ ਜਿੰਨੇ ਵੀ ਮੈਂਬਰ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਗਊ ਭਗਤ ਨੇ ਤੇ ਕਿੰਨੇ ਵੀ ਸੰਸਥਾ ਦੇ 54 ਮੈਂਬਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਲੱਗਦਾ ਵੀ ਇਦਾਂ ਹੀ ਸਾਰਾ ਇਹ ਸੇਵਾ ਨਿਭਾਉਂਦੇ ਰਹਿਣਗੇ। ਅਸੀਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।